ਆ ਸ਼ਰਟ ਚੈੱਕ ਕਰੋ, ਵੈਨ ਹੁਸਨ ਦੀ ਬ੍ਰਾਂਡ ਦੀ ਸ਼ਰਟ ਹੋਊਗੀ। ਜੇ ਕੋਈ ਸਾਬਤ ਕਰ ਦੇਵੇ ਬ੍ਰਾਂਡ ਨਹੀਂ ਹੈਗਾ, ਉਹਨੂੰ 10,000 ਰੁਪਏ ਇਨਾਮ ਆ, ਜੇ ਸਾਬਤ ਕਰ ਦੇਵੇ ਕਿ ਬ੍ਰਾਂਡ ਨਹੀਂ ਹੈ।
ਹਾਂ, ਕਿੰਨੀ ਹੈ ਜੀ?
ਇਹ ਹਾਫ ਬਾਈ ਸ਼ਰਟ ਆ, ਸਿਰਫ ਇਹਨੂੰ 250 ਰੁਪਏ ਦੀ ਪੈਣੀ ਆ, ਸਿਰਫ 250 ਰੁਪਏ ਦੀ।
ਸਿਰਫ?
ਨਾਲੇ ਫਰੈਸ਼ ਆਰਟੀਕਲ ਹੋਣਗੇ।
ਓਕੇ।
ਰੈਂਗਲਰ ਦੀ ਸ਼ਰਟ ਆ ਇਹ ਭਾਜੀ।
ਇਹਨਾਂ ਦਾ ਕੀ ਆਫਰ ਚੱਲ ਰਿਹਾ?
ਜਿਹੜੀ ਫੁੱਲ ਬਾਜੂ ਸ਼ਰਟਾਂ ਨੇ 1000 ਚ ਤਿੰਨ ਹੈਗੀਆਂ ਨੇ, ਜਿਹੜੀ ਹਾਫ ਬਾਜੂ ਉਹ 1000 ਚ ਚਾਰ ਨੇ। ਬਹੁਤ ਸੋਹਣੇ ਆਰਟੀਕਲ ਆ, ਉੱਪਰ ਪੀਸ ਸਾਰੇ ਸੈਂਪਲ ਲੱਗੇ ਹੋਏ ਆ।
ਓਕੇ। ਆਹ ਦੇਖ ਲਓ, ਉੱਪਰ ਸੈਂਪਲ ਲੱਗੇ ਨੇ।
ਆ ਹਾਫ ਬਾਜੂ,
ਫੁੱਲ ਬਾਜੂ ਤਿੰਨ ਨੇ 1000 ਚ ਤੇ ਦੂਜੀਆਂ
ਹਾਫ ਬਾਜੂ ਚਾਰ ਨੇ। ਸਾਰੇ ਓਰੀਜਨਲ ਹੋਣਗੇ, ਨਾਲੇ ਬ੍ਰਾਂਡ ਨਿਊ ਹੋਣਗੇ।
ਐਂ ਕਾਪੀ ਕੂਪੀ ਨਹੀਂ ਹੋਊਗੀ ਬਾਈ, ਓਰੀਜਨਲ ਹੋਊ।
ਕੁਝ ਵੀ ਨਹੀਂ ਕਾਪੀ ਹੋਊਗੀ, ਇਸ ਗੱਲ ਦੀ ਕਾਪੀ ਨਹੀਂ ਹੋਊਗੀ।
ਉਹ ਟੀ ਸ਼ਰਟ
ਟੀ ਸ਼ਰਟਾਂ ਦੇ ਆਰਟੀਕਲ ਮਿਲ ਜਾਣਗੇ। ਟੀ ਸ਼ਰਟ 1000 ਰੁਪਏ 'ਚ ਤਿੰਨ ਪੀਸ ਨੇ, ਉਹ ਵੀ ਬ੍ਰਾਂਡ ਨਿਊ ਆ। ਆਹ ਦੇਖੋ, ਆ ਚੈੱਕ ਕਰੋ ਕੁਆਲਿਟੀ ਜੋੜਨ ਦਾ।
ਬੱਲੇ ਬਾਈ।
ਇਸ ਜੇ ਤਿੰਨ ਪੀਸ ਲੈਂਦੇ ਹੋ ਤੇ 900 ਰੁਪਏ ਦੇ ਪੈਣਗੇ,
ਓਕੇ, ਬਹੁਤ ਸੋਹਣੀ ਵੀਰੇ।
ਸਿਰਫ 300 ਰੁਪਏ ਦੀ ਰੇਂਜ।
ਸਿਰਫ 300 ਦੀ,
Heavy stuff, first copy,
900 ਦੀਆਂ ਤਿੰਨ।
900 ਦੀਆਂ ਤਿੰਨ, ਫਸਟ ਕਾਪੀ ਆ, ਬਹੁਤ ਸੋਹਣਾ ਪ੍ਰਿੰਟ।
ਫਸਟ ਕਾਪੀ ਆ ਬਾਈ ਇਹ। ਜਿਹੜੀ ਚੀਜ਼ ਆਪਾਂ ਕਹਿ ਕੇ ਦੱਸੀ ਦੀ, ਐ ਨਹੀਂ ਹੈਗਾ ਵੀ ਝੂਠ ਬੋਲ, ਇਹ ਫਸਟ ਕਾਪੀ ਆ।
ਇਹ ਫਸਟ ਕਾਪੀ ਆ। ਇਹ ਸਾਰੇ ਡਿਜ਼ਾਈਨ ਇਹਦੇ ਵਿੱਚ ਆਰਟੀਕਲ ਨੇ, ਬਹੁਤ ਸੋਹਣੇ ਪੀਸ ਹੈ ਭਾਜੀ,
ਕਲਰ ਦਿਖਾ ਦਿਓ ਮਾੜੇ ਜਿਹੇ। ਆਹ ਦੇਖ ਲਓ, ਆਹ ਕਲਰ ਜਿਹੜਾ ਮਰਜ਼ੀ ਲੈ ਲਓ, ਸਾਰੇ ਕਲਰ ਮਿਲਣਗੇ ਤੁਹਾਨੂੰ।
ਡਿਜ਼ਾਈਨ ਬਹੁਤ ਸ਼ਾਨਦਾਰ ਆ। ਅੱਛੀ ਪੀਸ ਚੈੱਕ ਕਰੋ। ਉਹੀ ਆਫਰ ਚੱਲਦਾ ਜਿਹੜਾ ਚੱਲਦਾ ਸੀਗਾ। ਇੱਕ ਨਵੀਂ ਆਈਟਮ ਆਪਾਂ ਸ਼ੁਰੂ ਕੀਤੀ ਆ ਆਵਲੀ ਆਈਟਮਾਂ ਦੀ। ਇਹ ਸਾਰਾ ਆਪਣਾ ਆਰਟੀਕਲ ਤਿਆਰ ਹੋ ਰਿਹਾ। ਇਹ ਸਿਰਫ 1200 ਰੁਪਏ ਤਿੰਨ ਪੀਸ ਮਿਲਣਗੇ।
ਅੱਛਾ,
ਆ ਚੈੱਕ, ਸਾਰੀ ਆਪ ਤਿਆਰ ਕਰਵਾਉਂਦੇ ਆ ਜੀ।
ਓਕੇ, ਤੁਸੀਂ ਆਪ ਤਿਆਰ ਕਰਵਾਉਂਦੇ ਹੋ?
ਸ਼ੇਡ ਦੇ ਵਿੱਚ ਹੋਊਗੀ, ਬੈਲ ਬੋਟਮ ਹੋਊਗੀ, ਬਹੁਤ ਸ਼ਾਨਦਾਰ ਆਰਟੀਕਲ ਆ।
ਓਕੇ
ਇਹਦੇ ਵਿੱਚ ਕਲਰ ਮਿਲ ਜਾਣਗੇ, ਬਲੈਕ ਦੇ ਵਿੱਚ ਤਿੰਨ ਚਾਰ ਕਲਰ ਆ, ਬਲੂ ਦੇ ਵਿੱਚ ਤਿੰਨ ਚਾਰ ਕਲਰ ਆ। ਸਾਰੀ ਸ਼ੇਡ ਹੋਊਗੀ, ਬੈਲ ਬੋਟਮ ਆਪਣੀ ਤਿਆਰ ਹੋ ਰਹੀ ਆ। ਬਹੁਤ ਸੋਹਣੇ ਆਰਟੀਕਲ ਆ, ਨਾਲੇ ਸਾਰਾ ਸਲੱਬ ਕੱਪੜਾ ਵਾ, ਨਾਲੇ ਵਾਸ਼ਿੰਗ ਆਪਣੀ ਆ ਭਾਜੀ, ਕੋਈ ਚੱਕਰ ਨਹੀਂ ਹੈਗਾ।
ਓਕੇ ਵੀਰੇ,
ਇਹ ਨਹੀਂ ਹੈ ਕਿ ਪਹਿਲੇ ਧੋਤੇ ਦਾ ਰੰਗ ਉੱਡ ਜਾਊ, ਉਹਦੀ ਫੁੱਲ ਗਰੰਟੀ ਆ।
ਗਾਰੰਟੀ ਲੈਂਦਾ ਬਾਈ, ਕਹਿੰਦਾ ਰੰਗ ਰੁੰਗ
ਵੀ ਚੈੱਕ ਕਰੋ ਇਹਦੀ, ਨਾਲੇ ਸਲੱਬ ਹੈ ਇਸ ਟਾਈਮ।
ਪੀਸ ਵਾਪਸ ਜੇ ਖਰਾਬ ਹੋ ਗਿਆ,
ਪੂਰੇ ਲੁਧਿਆਣੇ ਸ਼ਹਿਰ ਦੀ ਗਰੰਟੀ ਆ ਭਾਜੀ, 400 ਜਾਂ ਕੋਈ ਪੀਸ ਦੇ ਜਾਵੇ ਆਹ ਵਾਲਾ।
ਨਾਲੇ ਕੋਈ ਦੇ ਜਾਵੇ 400 ਜਾ ਪੀਸ।
ਆਹ ਦੇਖੋ, ਚੈੱਕ ਕਰੋ, ਬਹੁਤ ਸੋਹਣਾ ਪੀਸ ਨੇ ਇਹ।
ਹਾਂਜੀ ਬਾਈ,
ਇਹਦੇ ਵਿੱਚ ਕਲਰ 7-8 ਤਿਆਰ ਹੋਏ ਆ, ਜਿਹੜੇ ਹੋਲਸੇਲ ਚ ਲੈ ਜਾਂਦੇ ਆ। ਆ ਜਿਹੜੇ ਲੋਅਰ ਸੀਗੇ ਆਪਣੇ ਇੰਪੋਰਟਡ, ਸਿਰਫ 250 ਰੁਪਏ ਰੇਂਜ ਚ।
200, 250 ਦੇ
ਹਾਂ, 1000 ਰੁਪਏ ਚਾਰ ਪੀਸ ਹੋਣਗੇ, ਬਹੁਤ ਸ਼ਾਨਦਾਰ ਪੀਸ ਆ ਲੋਅਰ ਦੇ।
ਲੋਰਾਂ ਦੇ ਪੂਰੇ ਟੌਪ ਦੇ 1000 ਰੁਪਏ ਦੇ ਚਾਰ ਲੋਰਾਂ ਮਿਲਣਗੀਆਂ ਤੁਹਾਨੂੰ।
ਹਲੋ,
ਆਹ ਦੇਖ ਲਓ, ਬ੍ਰਾਂਡਡ ਨਾਲੇ
ਬਹੁਤ ਸ਼ਾਨਦਾਰ ਆਰਟੀਕਲ ਹੈਗੇ ਆ।
1000 ਦੀਆਂ ਚਾਰ।
ਇੱਕ ਆਹ ਚੀਜ਼ ਹੈ,
ਲੋਰ ਹੀ ਇਹ ਵੀ
ਲੋਅਰ ਆ ਭਾਜੀ, ਕ੍ਰਸ਼ ਦੇ ਵਿੱਚ ਕੱਪੜਾ ਵਾ, ਸਿਰਫ 300 ਰੁਪਏ ਰੇਂਜ ਚ। ਬੋਟਮ ਚੈੱਕ ਕਰੋ ਜੀ, ਸਿਰਫ 300 ਰੁਪਏ ਚ।
ਸਿਰਫ 300 ਚ, ਦੇਖਣ ਤੋਂ ਪਤਾ ਲੱਗਦਾ ਵੀ।
ਜਿਹੜੇ ਬੋਟਮ ਕਰਦੇ ਆ ਨਾ, ਤੇ ਬੋਟਮ ਖੁੱਲੀ ਚਾਹੀਦੀ ਆ, ਨਾਲੇ ਕੱਪੜਾ ਕ੍ਰਸ਼ ਹੋਊਗਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੇਰ ਆਏ ਅੱਜ ਰਵੀ ਬਾਈ ਕੋਲੇ। ਆਫਰ ਚੱਲਦੀ ਹੈ ਨਵੀਂ, ਜਿਹੜੀ ਪੁਰਾਣੀ ਚੱਲਦੀ ਸੀਗੀ। ਆਹ ਦੇਖ ਲਓ, ਮਾਲ ਆ ਬਾਈ ਕੋਲ ਨਵਾਂ ਹੋਰ ਪੀਸ, ਪੈਂਟਾਂ, ਟੀ-ਸ਼ਰਟਾਂ, ਲੋਅਰਾਂ, ਸ਼ਰਟਾਂ, ਜਿਹੜਾ ਕੋਈ ਮਰਜ਼ੀ ਲੈ ਲਓ, ਬਹੁਤ ਜ਼ਿਆਦਾ ਘੱਟ ਰੇਟਾਂ ਤੇ। ਅੱਜ ਵੀਡੀਓ ਨਾਲ ਬਣੇ ਰਹੋ।
ਚਲੋ ਆਜੋ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਆਪਾਂ ਖੜਾ ਰਵੀ ਕਲੈਕਸ਼ਨ ਦੇ ਬਾਈ ਦੇ। ਆਫਰ ਬਹੁਤ ਵੱਡੀ ਚੱਲ ਰਹੀ ਹੈ ਵੀਰੇ ਦਾ ਨੰਬਰ ਆ ਗਿਆ ਸਾਰਾ ਕੁਛ ਦੇਖ ਲਓ। ਲੋਰਾਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ ਤੁਸੀਂ, ਵੀਡੀਓ ਨਾਲ ਬਣੇ ਰਹੋ। ਆਹ ਦੇਖ ਲਓ ਇੱਕ ਵਾਰੀ ਪਹਿਲਾਂ ਸੀਲ ਦਾ। ਹਾਂਜੀ ਵੀਰੇ, ਕੀ ਹਾਲ ਆ ਜੀ?
ਵਧੀਆ ਭਾਜੀ, ਵਧੀਆ, ਤੁਸੀਂ ਸੁਣਾਓ?
ਕੀ ਹਿਸਾਬ ਕਿਤਾਬ ਆ?
ਭਾਜੀ, ਉਹੀ ਆਫਰ ਚੱਲਦਾ ਜਿਹੜਾ ਚੱਲਦਾ ਸੀਗਾ। ਇੱਕ ਨਵੀਂ ਆਈਟਮ ਆਪਾਂ ਸ਼ੁਰੂ ਕੀਤੀ ਆ ਆਵਲੀ ਆਈਟਮਾਂ ਦੀ। ਇਹ ਸਾਰਾ ਆਪਣਾ ਆਰਟੀਕਲ ਤਿਆਰ ਹੋ ਰਿਹਾ। ਇਹ ਸਿਰਫ 1200 ਰੁਪਏ ਤਿੰਨ ਪੀਸ ਮਿਲਣਗੇ।
ਅੱਛਾ,
ਆ ਚੈੱਕ ਕਰੋ, ਸਾਰੀ ਆਪ ਤਿਆਰ ਕਰਵਾਉਂਦੇ ਆ ਇਹ।
ਓਕੇ, ਤੁਸੀਂ ਆਪ ਤਿਆਰ ਕਰਵਾਉਂਦੇ ਹੋ?
ਸ਼ੇਡ ਦੇ ਵਿੱਚ ਹੋਊਗੀ, ਬੈਲ ਬੋਟਮ ਹੋਊਗੀ, ਬਹੁਤ ਸ਼ਾਨਦਾਰ ਆਰਟੀਕਲ ਆ।
ਓਕੇ
ਇਹਦੇ ਵਿੱਚ ਕਲਰ ਮਿਲ ਜਾਣਗੇ, ਬਲੈਕ ਦੇ ਵਿੱਚ ਤਿੰਨ ਚਾਰ ਕਲਰ ਆ, ਬਲੂ ਦੇ ਵਿੱਚ ਤਿੰਨ ਚਾਰ ਕਲਰ ਆ। ਸਾਰੀ ਸ਼ੇਡ ਹੋਊਗੀ, ਬੈਲ ਬੋਟਮ ਆਪਣੀ ਤਿਆਰ ਹੋ ਰਹੀ ਆ। ਬਹੁਤ ਸੋਹਣੇ ਆਰਟੀਕਲ ਆ, ਨਾਲੇ ਸਾਰਾ ਸਲੱਬ ਕੱਪੜਾ ਵਾ।
ਓਕੇ ਵੀਰੇ,
ਇਹ ਤੁਹਾਨੂੰ ਮਾਰਕੀਟ ਦੇ ਵਿੱਚ ਘੱਟ ਤੋਂ ਘੱਟ 750 ਰੁਪਏ ਦਾ ਇੱਕ ਪੀਸ ਹੈ, ਜਿਹੜਾ ਇਹ ਤੁਹਾਨੂੰ 1200 ਰੁਪਏ ਤਿੰਨ ਪੀਸ ਮਿਲਨੇ ਆ। ਪੀਸ ਦੀ ਕੁਆਲਿਟੀ ਬਹੁਤ ਸ਼ਾਨਦਾਰ ਹੈਗੀ ਆ। ਇਸ ਟਾਈਮ ਘੱਟ ਤੋਂ ਘੱਟ ਭਾਜੀ 800 ਪੀਸ ਤਿਆਰ ਹੋਇਆ ਸੀ, ਜਿਹਦੇ ਵਿੱਚ 400 ਪੀਸ ਵਿਕ ਗਿਆ ਬਗੈਰ ਐਡ ਪਾਏ ਤੋਂ।
ਓਕੇ ਓਕੇ ਵੀਰੇ,
ਆ ਦੇਖੋ, ਨਾਲੇ ਵਾਸ਼ਿੰਗ ਆਪਣੀ ਆ ਭਾਜੀ, ਕੋਈ ਚੱਕਰ ਨਹੀਂ ਹੈਗਾ। ਇਹ ਨਹੀਂ ਹੈ ਕਿ ਪਹਿਲੇ ਧੋਤੇ ਦਾ ਰੰਗ ਉੱਡ ਜਾਊ, ਉਹਦੀ ਫੁੱਲ ਗਰੰਟੀ ਆ।
ਗਾਰੰਟੀ ਲੈਂਦਾ ਬਾਈ, ਕਹਿੰਦਾ ਰੰਗ ਰੁੰਗ ਉੱਡ ਗਿਆ,
ਪੀਸ ਚੈੱਕ ਕਰੋ ਇਹਦੀ, ਨਾਲੇ ਸਲੱਬ ਹੈ ਇਸ ਟਾਈਮ।
ਪੀਸ ਵਾਪਸ ਜੇ ਖਰਾਬ ਹੋ ਗਿਆ,
ਪੂਰੇ ਲੁਧਿਆਣੇ ਸ਼ਹਿਰ ਦੀ ਗਰੰਟੀ ਆ ਭਾਜੀ, 400 ਜਾਂ ਕੋਈ ਪੀਸ ਦੇ ਜਾਵੇ ਆ ਵਾਲਾ।
ਨਾਲੇ ਕੋਈ ਦੇ ਜਾਵੇ 400 ਜਾ ਪੀਸ।
ਆਹ ਦੇਖੋ, ਚੈੱਕ ਕਰੋ, ਬਹੁਤ ਸੋਹਣਾ ਪੀਸ ਨੇ ਇਹ।
ਹਾਂਜੀ ਬਾਈ,
ਇਹਦੇ ਵਿੱਚ ਕਲਰ 7-8 ਤਿਆਰ ਹੋਏ ਆ।
ਹੋਰ ਦਿਖਾ ਦਿਓ ਹੁਣ ਕੀ ਕੀ ਹਿਸਾਬ। ਹੋਰ
ਬਾਕੀ ਕੱਲ ਲੋਅਰ ਹੈਗੇ ਆ ਪੈਂਟ ਸਟਾਈਲ ਦੇ ਵਿੱਚ
ਲੋਅਰ ਵੀ ਦਿਖਾ ਦਿਓ ਦੋ ਤਿੰਨ ਕੁ, ਕੀ ਇਹਨਾਂ ਰੇਟ ਰੂਟ ਆ?
ਆ। ਸਾਰੇ ਆ ਬੋਰੇ ਆਏ ਹੋਏ ਆ ਭਾਜੀ, ਆ ਬੋਰੇ ਲੋਕੀ ਪੈਕ ਕੀਤੇ ਹੋਏ ਆ।
ਆ ਸਾਰੇ ਬੋਰ
ਅੱਗੇ ਤਾਂ ਅਸੀਂ ਹੋਲਸੇਲ ਚ ਵੰਡ ਦਈਦੇ ਆ, ਜਿਹੜੇ ਹੋਲਸੇਲ ਚ ਲੈ ਜਾਂਦੇ ਆ। ਆ ਜਿਹੜੇ ਲੋਅਰ ਸੀਗੇ ਆਪਣੇ ਇੰਪੋਰਟਡ, ਇਹ ਸਿਰਫ 250 ਰੁਪਏ ਰੇਂਜ ਚ।
200, 250 ਦੇ
ਹਾਂ, 1000 ਰੁਪਏ ਚਾਰ ਪੀਸ ਹੋਣਗੇ, ਬਹੁਤ ਸ਼ਾਨਦਾਰ ਪੀਸ ਹੈ ਲੋਅਰ ਦੇ।
ਲੋਰਾਂ ਦੇ, ਪੂਰੇ ਟੌਪ ਦੇ 1000 ਰੁਪਏ ਦੇ ਚਾਰ ਲੋਰਾਂ ਮਿਲਣਗੀਆਂ ਤੁਹਾਨੂੰ।
ਹਲੋ,
ਆਹ ਦੇਖ ਲਓ, ਬ੍ਰਾਂਡਡ ਨਾਲੇ
ਬਹੁਤ ਸ਼ਾਨਦਾਰ ਆਰਟੀਕਲ ਹੈਗੇ ਆ।
1000 ਦੀਆਂ ਚਾਰ
ਇੱਕ ਆਹ ਚੀਜ਼ ਹੈ, ਚਲੋ
ਲੋਅਰ ਹੀ ਇਹ ਵੀ
ਲੋਅਰ ਆ ਭਾਜੀ, ਕ੍ਰਸ਼ ਦੇ ਵਿੱਚ ਕੱਪੜਾ ਵਾ, ਸਿਰਫ 300 ਰੁਪਏ ਰੇਂਜ ਚ। ਬੋਟਮ ਚੈੱਕ ਕਰੋ ਇਹਦੀ, ਸਿਰਫ 300 ਰੁਪਏ ਚ।
ਸਿਰਫ 300 ਚ।
ਜਿਹੜੇ ਬੋਟਮ ਕਰਦੇ ਆ ਨਾ, ਬੋਟਮ ਖੁੱਲੀ ਚਾਹੀਦੀ ਆ।
ਦੇਖਣ ਤੋਂ ਪਤਾ ਲੱਗਦਾ ਵੀ
ਨਾਲੇ ਕੱਪੜਾ ਕ੍ਰਸ਼ ਹੋਊਗਾ ਇਹ, ਖੜਮਾ ਕੱਪੜਾ ਵਾ, ਉਹ ਐਨਐਸ ਕੱਪੜਾ ਨਹੀਂ ਹੈਗਾ।
ਇਹ ਤਾਂ ਹੈਗਾ।
ਇਸ ਰੇਟ 'ਚ ਲੋਕੀ 300, 350, 400 ਇੱਕ ਐਨਐਸ ਵੇਚਦੇ ਆ, ਅਸੀਂ 300 ਰੁਪਏ ਕ੍ਰਸ਼ ਕੱਪੜਾ ਵੇਚੀਦਾ ਵਾ।
ਓਕੇ ਵੀਰੇ, ਓਕੇ
ਲੈਂਥ ਦੇਖੋ, ਲੈਂਥ ਕੀ ਚੈੱਕ ਕਰੋ, ਕਿੰਨੀ ਲੈਂਥ ਹੈ ਇਹਦੀ।
ਓਕੇ ਵੀਰੇ, ਠੀਕ ਹੈ, ਬਹੁਤ ਵਧੀਆ ਵੀਰੇ। ਹੋਰ
ਬਾਕੀ ਸ਼ਰਟਾਂ ਦੇ ਆਰਟੀਕਲ ਆ,
ਸ਼ਰਟਾਂ ਆ ਗਈਆਂ ਬਈ,
ਰੈਂਗਲਰ ਦੀ ਸ਼ਰਟ ਆ ਇਹ ਭਾਜੀ।
ਇਹਨਾਂ ਦਾ ਕੀ ਆਫਰ ਚੱਲ ਰਿਹਾ?
ਜਿਹੜੀ ਫੁੱਲ ਬਾਜੀ ਸ਼ਰਟਾਂ ਨੇ 1000 ਚ ਤਿੰਨ ਹੈਗੀਆਂ ਨੇ, ਜਿਹੜੀ ਹਾਫ ਬਾਜੂ ਉਹ 1000 ਚ ਚਾਰ ਨੇ। ਬਹੁਤ ਸੋਹਣੇ ਆਰਟੀਕਲ ਆ, ਉੱਪਰ ਪੀਸ ਸਾਰੇ ਸੈਂਪਲ ਲੱਗੇ ਹੋਏ ਆ।
ਓਕੇ, ਆਹ ਦੇਖ ਲਓ, ਉੱਪਰ ਸੈਂਪਲ ਲੱਗੇ ਨੇ।
ਆਹ ਹਾਫ
ਫੁੱਲ ਬਾਜੂ ਤਿੰਨ ਨੇ 1000 ਚ ਤੇ ਦੂਜੀਆਂ
ਬਾਜੂ ਚਾਰ ਨੇ। ਆ ਸ਼ਰਟ ਚੈੱਕ ਕਰੋ, ਵੈਨ ਹੁਸਨ ਦੀ ਬ੍ਰਾਂਡ ਦੀ ਸ਼ਰਟ ਹੋਊਗੀ। ਜੇ ਕੋਈ ਸਾਬਤ ਕਰ ਦੇਵੇ ਬ੍ਰਾਂਡ ਨਹੀਂ ਹੈਗਾ, ਉਹਨੂੰ 10,000 ਰੁਪਏ ਇਨਾਮ ਆ, ਜੇ ਸਾਬਤ ਕਰ ਦੇਵੇ ਕਿ ਬ੍ਰਾਂਡ ਨਹੀਂ ਆ।
ਹਾਂ, ਕਿੰਨੀ ਹੈ ਜੀ
ਇਹ ਹਾਫ ਬਾਜੂ ਸ਼ਰਟ ਆ, ਸਿਰਫ ਉਹਨੂੰ 250 ਰੁਪਏ ਦੀ ਪੈਣੀ ਆ, ਸਿਰਫ 250 ਰੁਪਏ ਦੀ।
ਸਿਰਫ?
ਨਾਲੇ ਫਰੈਸ਼ ਆਰਟੀਕਲ ਹੋਣਗੇ, ਇਹ ਨਹੀਂ ਕਿ ਦਾਗ ਲੱਗੇ ਤਾਂ ਇੱਦਾਂ ਕੁਝ ਵੀ ਨਹੀਂ ਹੈਗਾ।
ਓਕੇ, ਓਰੀਜਨਲ,
ਸਾਰੇ ਓਰੀਜਨਲ ਹੋਣਗੇ, ਨਾਲੇ ਬ੍ਰਾਂਡ ਨਿਊ ਹੋਣਗੇ।
ਐਂ ਕਾਪੀ ਕੂਪੀ ਨਹੀਂ ਹੋਊਗੀ ਬਾਈ, ਓਰੀਜਨਲ ਹੋਊ।
ਕੁਝ ਵੀ ਨਹੀਂ ਕਾਪੀ ਹੋਊਗੀ, ਇਸ ਗੱਲ ਦੀ ਕਾਪੀ ਨਹੀਂ ਹੋਊਗੀ। ਚੈੱਕ ਕਰ ਸਕਦੇ, ਸਾਰੇ ਬ੍ਰਾਂਡ ਲੱਗੇ ਹੋਏ ਉੱਪਰ।
ਹਾਂਜੀ, ਉਹ ਟੀ ਸ਼ਰਟਾਂ
ਟੀ ਸ਼ਰਟਾਂ ਦੇ ਆਰਟੀਕਲ ਮਿਲ ਜਾਣਗੇ। ਟੀ ਸ਼ਰਟ 1000 ਰੁਪਏ 'ਚ ਤਿੰਨ ਪੀਸ ਨੇ, ਉਹ ਵੀ ਬ੍ਰਾਂਡ ਨਿਊ ਆ, ਜਿਹੜੇ ਪਿੱਛੇ ਦੀ ਦਿਖਾਏ ਸੀਗੇ, ਦਿਖਾ ਉਹ ਸੋਹਣਾ।
ਦਿਖਾ ਦਿਓ ਮਾੜਾ ਜਿਹਾ ਇੱਕ ਵਾਰੀ। ਬਾਕੀ ਦੇਖ ਲਓ, ਸਮਾਨ ਵਾਧੂ ਆਇਆ ਹੋਇਆ ਬਾਈ, ਜਿਹੜਾ ਮਰਜ਼ੀ ਲੈ ਲਿਓ, ਮੁੱਕਦਾ ਨਹੀਂ ਹੈਗਾ।
ਗਡਾਊਨ ਬਾਈ ਦਾ ਫੁੱਲ ਹੋਇਆ ਪਿਆ।
ਆ ਦੇਖੋ, ਆ ਚੈੱਕ ਕਰੋ ਕੁਆਲਿਟੀ ਜੋੜਨ ਦਾ।
ਬੱਲੇ ਬਾਈ।
ਇਸ ਜੇ ਤਿੰਨ ਪੀਸ ਲੈਂਦੇ ਹੋ ਤੇ 900 ਰੁਪਏ ਦੇ ਪੈਣਗੇ।
ਓਕੇ ਵੀਰੇ।
ਆ ਸਾਰੇ ਆਰਟੀਕਲ ਆ ਇਹਦੇ ਵਿੱਚ। ਹਲੋ।
ਬਹੁਤ ਸੋਹਣੀ ਵੀਰੇ।
ਸਿਰਫ 300 ਰੁਪਏ ਦੀ ਰੇਂਜ।
ਸਿਰਫ 300 ਦੀ।
Heavy stuff, first copy.
900 ਦੀਆਂ ਤਿੰਨ।
900 ਦੀਆਂ ਤਿੰਨ, ਫਸਟ ਕਾਪੀ ਆ, ਬਹੁਤ ਸੋਹਣਾ ਪ੍ਰਿੰਟ।
ਫਸਟ ਕਾਪੀ ਆ ਬਾਈ ਇਹ। ਜਿਹੜੀ ਚੀਜ਼ ਆਪਾਂ ਕਹਿ ਕੇ ਦੱਸੀ ਦੀ, ਐ ਨਹੀਂ ਹੈਗਾ ਵੀ ਝੂਠ ਬੋਲ, ਇਹ ਫਸਟ ਕਾਪੀ ਆ।
ਇਹ ਫਸਟ ਕਾਪੀ ਹੈ। ਇਹ ਸਾਰੇ ਡਿਜ਼ਾਈਨ ਇਹਦੇ ਵਿੱਚ, ਆਰਟੀਕਲ ਨੇ, ਬਹੁਤ ਸੋਹਣੇ ਪੀਸ ਆ ਭਾਜੀ।
ਕਲਰ ਦਿਖਾ ਦਿਓ ਮਾੜੇ ਜਿਹੇ। ਆਹ ਦੇਖ ਲਓ, ਆਹ ਕਲਰ ਜਿਹੜਾ ਮਰਜ਼ੀ ਲੈ ਲਓ।
ਡਿਜ਼ਾਈਨ ਬਹੁਤ ਸ਼ਾਨਦਾਰ ਆ।
ਸਾਰੇ ਕਲਰ ਮਿਲਣਗੇ ਤੁਹਾਨੂੰ।
ਅੱਛੀ ਪੀਸ ਚੈੱਕ ਕਰੋ।
ਕਲਰ ਚੈੱਕ ਕਰੋ।
ਬਾਕੀ ਜਿਹੜੀ ਸ਼ਰਟਾਂ ਦੇ ਆਰਟੀਕਲ ਸੀ, ਸ਼ਰਟਾਂ ਤੇ ਬਹੁਤ ਐਂਡ ਕਰਾਇਆ ਪਿਆ ਭਾਜੀ ਇਸ ਟਾਈਮ। ਜੋ ਸ਼ਰਟ ਦੀ ਕੁਆਲਿਟੀ ਹੈ ਨਾ, ਉਹ ਕਿੱਥੇ ਵੀ ਨਹੀਂ ਹੈਗੀ। ਜਿਸ ਰੇਟ ਦੇ ਅਕੋਰਡਿੰਗ ਅਸੀਂ ਸ਼ਰਟ ਦੇ ਰਹੇ ਹਾਂ, ਸਭ ਤੋਂ ਬੈਸਟ ਕੁਆਲਿਟੀ ਆ। 1000 ਰੁਪਏ ਤਿੰਨ ਪੀਸ ਹੈ ਇੰਪੋਰਟਡ। ਅੱਜ ਕੱਲ੍ਹ ਜਿਹੜੇ ਵੀ ਬੰਦਾ ਕਸਟਮਰ ਜਾਂਦਾ ਨਾ, 700-800 ਰੁਪਏ ਸ਼ਰਟ ਲੈਂਦਾ, ਉਹ ਕਿਸੇ ਕੰਮ ਦਾ ਕੱਪੜਾ ਨਹੀਂ ਹੁੰਦਾ ਜੋ ਆਹ ਕੱਪੜਾ ਹੁੰਦਾ।
ਨਹੀਂ ਹੁੰਦਾ।
ਇਹਦੇ ਕੱਪੜੇ ਦੀ ਜੋ ਕੁਆਲਿਟੀ ਹੈ ਨਾ, ਉਹ ਕੁਆਲਿਟੀ ਬਹੁਤ ਬੈਸਟ ਹੈ। ਹੁਣ ਐਚਐਮ ਦੀ ਸ਼ਰਟ ਹੈ, ਇਹ ਵਿੱਚ ਯੂਰਪ ਦਾ ਵਿੱਚ ਮਾਲ ਹੁੰਦਾ, ਇਹ ਵਿੱਚ ਬਹੁਤ ਬ੍ਰਾਂਡ ਆਉਂਦੇ ਆ। ਐਚਐਮ ਹੋ ਗਿਆ, ਅਮਰੀਕਨ ਈਗਲ ਹੋ ਗਈ, ਲੈਪੋਰਡ ਹੋ ਗਿਆ, ਰੈਂਗਲਰ ਦੀ ਸ਼ਰਟ ਹੋ ਗਈ, ਕੈਰਟ ਦੀ ਸ਼ਰਟ ਹੋ ਗਈ, ਇੱਦਾਂ ਦੇ ਅਣਗਿਣਤ ਬ੍ਰਾਂਡ ਆ।
ਇਹ ਸਾਰੇ ਵਿੱਚ ਹੀ ਆ 1000 ਦੇ ਵਿੱਚ।
ਗੁੱਡ ਫੈਲੋ ਦਾ ਸਾਰੇ ਵਿੱਚ ਹੀ। ਜੋ 1000 ਦੇ ਵਿੱਚ ਤਿੰਨ ਪੀਸ ਨੇ ਜਿਹੜੇ ਫੁੱਲ ਬਾਜੂ ਨੇ, ਜਿਹੜੇ ਹਾਫ ਨੇ ਉਹ ਚਾਰ ਨੇ।
ਓਕੇ ਵੀਰੇ।
ਸਾਰੇ ਆਰਟੀਕਲ ਬਹੁਤ ਸੋਹਣੇ ਸੋਹਣੇ ਪੀਸ ਆ, ਸਾਰੇ ਡਬਲ ਐਕਸਲ ਦੇ ਵਿੱਚ ਪੀਸ ਆ, ਸਾਰੇ ਬਹੁਤ ਸੋਹਣੇ ਪੀਸ ਆ।
ਆਹ ਦੇਖ ਲਓ ਬਾਕੀ,
ਹੁਣ ਆ ਜਾਓ, ਪਹਿਲਾ ਪੀਸ ਕੱਢਣਾ ਆਪਾਂ, ਚੈੱਕ ਕਰੋ।
ਆਹ ਦੇਖ ਲਓ ਬਾਕੀ ਲੱਗੇ ਹੋਏ ਆ।
ਇਹ ਆ ਲਓ, ਆ ਟੋਮੀ ਹਿਲਫਿਗਰ ਦਾ ਪੀਸ ਆ, ਓਰੀਜਨਲ ਪੀਸ ਹੋਊਗਾ।
ਓਕੇ, ਓਰੀਜਨਲ ਹੋ, ਹਾਂਜੀ।
ਜਿਹੜਾ ਓਰੀਜਨਲ ਹੋਊਗਾ ਉਹਨੂੰ ਕਹਾਂਗੇ ਓਰੀਜਨਲ ਆ, ਕਾਪੀ ਨਹੀਂ ਹੋਏਗੀ।
ਜਿਹਨੂੰ ਕਾਪੀ ਕਹਿੰਦੇ ਉਹ ਟੀ-ਸ਼ਰਟਾਂ ਨੇ, ਬਾਕੀ ਸਭ ਓਰੀਜਨਲ ਆ।
ਹਾਂ, ਉਹ ਸਾਰੇ ਓਰੀਜਨਲ ਪੀਸ ਨੇ।
ਚੀਜ਼ ਉਹ ਵੀ ਨਹੀਂ ਮਾੜੀ ਹੋਊਗੀ, ਐ ਨਹੀਂ ਹੋਊਗੀ ਖਰਾਬ ਜੂ ਛੇਤੀ, ਕੁਆਲਿਟੀ ਵਧੀਆ ਹੋਊਗੀ। ਤੁਹਾਨੂੰ ਸੱਚ ਬੋਲ ਕੇ ਦੱਸ ਰਿਹਾ ਵੀ ਫਸਟ ਕਾਪੀ ਆ ਉਹ।
ਸਾਰੇ ਬ੍ਰਾਂਡ ਨਾਲ ਜਿਹੜੇ ਮਰਜ਼ੀ ਲੈ ਲਓ, ਇਹਨਾਂ 'ਚ ਸਾਰੇ ਆਰਟੀਕਲ ਆ ਦੇਖੋ। ਇਹ ਨਹੀਂ ਹੈ ਖਾਲੀ ਇੱਕ ਪੀਸ ਹੀ ਆਪਾਂ ਵਧੀਆ ਕੱਢਿਆ ਵਾ, ਸਾਰੇ ਵਧੀਆ ਲੈ ਲਓ।
ਆਹ ਦੇਖ ਲਓ ਬਾਈ,
ਆ ਚੈੱਕ ਕਰੋ,
ਆਹ ਦੇਖ ਲਓ। ਵਿੱਚ ਕਹਿ ਦਿੰਦੇ ਆ ਵੀ ਇੱਕ ਦੋ ਪੀਸ ਦਿਖਾ ਦਿੰਦੇ ਤੁਸੀਂ ਵਧੀਆ ਵਧੀਆ।
ਆ ਲਓ,
ਆਹ ਦੇਖ ਲਓ, ਸਾਰੇ ਸਾਰੇ ਐਨ
ਆ ਲਓ, ਆ ਬ੍ਰਾਂਡ ਚੈੱਕ ਕਰੋ ਆ ਵਾਲਾ, ਇਹ ਓਰੀਜਨਲ ਪੀਸ ਨੇ।
ਸਾਫ ਸੁਥਰੇ, ਸਾਰੇ ਓਰੀਜਨਲ ਪੀਸ ਨੇ ਵੀਰੇ।
ਬਾਕੀ ਸਾਰੀ ਦੁਕਾਨ ਤੇ ਆ ਕੇ ਵਿਜ਼ਿਟ ਕਰੋ, ਬਹੁਤ ਬਹੁਤ ਸ਼ਾਨਦਾਰ ਕਲੈਕਸ਼ਨ ਹੈਗੀ ਆ ਇਸ ਟਾਈਮ। ਵੈਸੇ ਬਹੁਤ ਵਧੀਆ ਮਾਲ ਆਇਆ ਔਰ ਰੇਟ ਅਸੀਂ ਬਹੁਤ ਘੱਟ ਰੇਟ ਰੱਖਿਆ, ਕਸਟਮਰ ਦੂਰੋਂ ਦੂਰੋਂ ਆ ਰਹੇ ਨੇ ਇਸ ਟਾਈਮ।
ਓਕੇ ਵੀਰੇ, thank you.
Welcome.